ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਢੰਮੀ ਨੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ ਤਾਂ ਜਾਣਕਾਰ ਮੁਤਾਬਕ ਉਹਨਾਂ ਨੇ ਸ਼੍ਰੀ ਕਾਹਵਤਖ ਸਾਬਦੇ ਜਥੇਦਾਰ ਗਿਆਨੀ ਰਬੀ ਸਿੰਘ ਵੱਲੋਂ ਪਾਈ ਪੋਸਟ ਤੋਂ ਬਾਅਦ ਅਸਤੀਫਾ ਦਿੱਤਾ ਹੈ ਸੂਤਰਾਂ ਮੁਤਾਬਕ ਢੰਮੀ ਨੇ ਗੈਰਨੀ ਹਰਪ੍ਰੀਤ ਸਿੰਘ ਖਿਲਾਫ ਕੀਤੀ ਗਈ ਕਾਰਵਾਈ ਉੱਤੇ ਇਤਰਾਜ਼ ਕੀਤਾ ਹੈ ਇਸ ਤੋਂ ਬਾਅਦ ਹਰਜਿੰਦਰ ਸਿੰਘ ਢੰਮੀ ਵੱਲੋਂ ਸ਼ੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ ਇਸ ਰਾਨਾ ਮੀਡੀਆ ਨਾਲ ਗੱਲਬਾਤ ਕਰते हुए ਹਰਜਿੰਦਰ ਸਿੰਘ ਢੰਮੀ ਨੇ ਕਿਹਾ ਕਿ ਜਥੇਦਾਰ ਸਾਹਿਬ ਦੇ ਸਤਕਾਰ ਵਜੂਹੇ ਇਹ ਅਸਤੀਫਾ ਦਿੱਤਾ ਗਿਆ ਹੈ। ਬਰਾਵਲੂ ਸਤੀਫਾ ਅੰਤਰਿ ਕਮੇਟੀ ਨੂੰ ਸੌਂਪਿਆ ਉੱਥੇ ਧਾਮੀ ਨੇ ਇਹ ਵੀ ਐਲਾਨ ਕੀਤਾ ਹੈ ਕਿ ਜਥੇਦਾਰ ਅਕਾਲ ਤੱਕ ਸਾਹ ਬਲੂ ਅਕਾਲੀਦਲ ਮੈਂਬਰਸ਼ਿਪ ਦੀ ਭਰਤੀ ਸੰਬੰਧੀ ਜੋ ਕਿ 7 ਮੈਂਬਰੀ ਕਮੇਟੀ ਦਾ ਉਹਨਾਂ ਨੂੰ ਮੁਖੀ ਬਣਾਇਆ ਗਿਆ ਸੀ ਉਹ ਉਸ ਤੋਂ ਵੀ ਜਥੇਦਾਰ ਸਾਹਿਬ ਨੂੰ ਅਸਤੀਫਾ ਪੇਸ਼ ਰਹੇ ਨੇ। ਵਿੰਦਰ ਸਿੰਘ ਜੀ ਬੁੱਟਰ ਸਾਹਿਬ ਉਹ ਕਿਉਂਕਿ 55 ਸਾਲ ਦੇ ਹੋ ਗਏ ਉਹਨਾਂ ਦੀ ਵੀ ਨਿਯੁਕਤੀ ਹੋਈ ਉਹਨਾਂ ਨੂੰ ਅਸੀਂ ਲੰਮ ਸਮੇਂ ਦਿੰਨੇ ਆ। ਮੇਰਾ ਕਹਿਣ ਤੋਂ ਬਾਅਦ ਕਈ ਵਾਰੀ ਇਹ ਚੱਕਰ ਚੱਲਦਾ ਜੀ ਵੀ ਸ਼ਾਇਦ ਸਿੰਘ ਸਹਿਬਾਨ ਇਹਨਾਂ ਦਾ ਸਨਮਾਨ ਪਤਾ ਮੈਂ ਤਾਂ ਮੈਂ ਵੀ ਚਾਹਣਾ ਵੀ ਸਨਮਾਨ ਪੱਤਾ ਹੋਵੇ ਪਰ ਇਹ ਕਿਸੇ ਵੇਲੇ ਟੌੜਾ ਸਾਹਿਬ ਵੇਲੇ ਇਹ ਸਵਾਲ ਉੱਠੇ ਸੀ ਕਿ ਸਨਮਾਨ ਪਤਾ ਰੱਖਦੇ ਹੋ ਬਹੁਤ ਚੰਗੀ ਗੱਲ ਹੈ ਕਿਉਂਕਿ ਸਿੰਘ ਸਹਿਬਾਨ ਨੂੰ ਤੁਸੀਂ ਪਹਿਲਾਂ ਮਲਾਦ ਮੁਕਾਓ ਜਾਂ ਉਹਨਾਂ ਤੇ ਹੋਰ ਕੋਈ ਉਹ ਮੈਂ ਸਮਝਦਾ ਬਹੁਤ ਉਹਨਾਂ ਦੀ ਤੋਹੀਨ ਹੈ ਤੇ ਫਿਰ ਸਨਮਾਨ ਪੱਤਾ ਹੋਵੇ ਤੇ ਪ੍ਰੋਪਰ ਸ਼ਾਬ ਦੇ ਤਨਖਾਹ ਦੀ ਥਾਂ ਦੇ ਉੱਤੇ ਪਰ ਉਹ ਸਿੰਘ ਸਾਹਿਬਾਨਾਂ ਵੱਲੋਂ ਜਿਹੜੇ ਉਦੋਂ ਸੀਗੇ ਉਹ ਨਹੀਂ ਕਹਾਂ ਨਹੀਂ ਜੀ ਅਸੀਂ ਇਹਦੇ ਵਿੱਚ ਜੋ ਸਾਡਾ ਸਿਸਟਮ ਚੱਲਦਾ ਉਹਦੇ ਵਿੱਚ ਚੱਲੇ ਰਹਿਣਾ ਤੇ ਉਹ ਸਿਸਟਮ ਦੇ ਵਿੱਚ ਇਹ ਸਿਸਟਮ ਚੱਲ ਰਿਹਾ ਤੇ ਇੱਕ ਮੈਂ ਤੁਹਾਡੇ ਧਿਆਨ ਚ ਹੋਰ ਵੀ ਲਿਆਉਣੀ ਚਾਹਣਾ ਕਿ ਪਹਿਲੀ ਵਾਰੀ ਨਹੀਂ ਕਿ ਕਿਸੇ ਸਿੰਘ ਸਾਹਿਬਾਨ ਦੇ ਖਿਲਾਫ ਕੋਈ ਕੰਪਲੇਂਟ ਆ ਜਾਂਦੀ ਜਾਂ ਕੋਈ ਦਰਖਾਸਤ ਦੇ ਦਿੰਦਾ ਪਹਿਲਾਂ ਵੀ ਮੈਂ ਕਿਸੇ ਦੀ ਗਰਦਾਰ ਕੁਛ ਨਾਂ ਨਹੀਂ ਲੈਣਾ ਅਨਕੁਆਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਕਰਵਾਈਆਂ ਉਹਨਾਂ ਨੂੰ ਫਿਰ ਅੰਤਰ ਕਮੇਟੀ ਨੇ ਉਹਨਾਂ ਨੂੰ ਵੇਲੇ ਵੀ ਕੀਤਾ ਇਹ ਸਾਡੇ ਕੋਲ ਰਿਕਾਰਡ ਮੌਜੂਦ ਹੈ ਜਿਹੜੀ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੀ ਸਾਡੀ ਮੀਟਿੰਗ ਹੋਈ ਸੀ ਉਸ ਮੀਟਿੰਗ ਦੇ ਵਿੱਚ ਸਿੰਘ ਸਾਹਿਬਾਨ ਨੂੰ ਫਾਰਗ ਕੀਤਾ ਗਿਆ ਸੀ ਮੈਂ ਤੁਹਾਡੇ ਮਾਧਿਅਮ ਥਾਣੀ ਕਹਿਣਾ ਚਾਹੁੰਦਾ ਮੈਂ ਹਮੇਸ਼ਾ ਹੀ ਸਿੰਘ ਸਹਿਬਾਨ ਨੂੰ ਇਹ ਲਾਭ ਜੀ ਨਹੀਂ ਮੈਂ ਜੋ ਸਤਕਾਰ ਦਿੰਦਾ ਉਹ ਜਾਣਦੇ ਆ ਸਾਰਾ ਕੁਝ ਤੇ ਮੈਂ ਕਹਿਣਾ ਹੁੰਦਾ ਜੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਕਾਰ ਨਹੀਂ ਦੇਊਗਾ ਤੇ ਫਿਰ ਦੂਏ ਉਦੋਂ ਕੀ ਸਾਬ ਸਿੱਖਣਗੇ ਸੋ ਮੇਰਾ ਕਹਿਣ ਤੋਂ ਭਾਵ ਮੈਂ ਹਮੇਸ਼ਾ ਹੀ ਛਿਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਰਿਹਾ ਤੇ ਇੱਥੇ ਤੁਹਾਡੇ ਪ੍ਰੈਸ ਜੀ ਨਹੀਂ ਮੈਂ ਹਮੇਸ਼ਾ ਹੀ ਸਮਰਪਿਤ ਵੀ ਰਹਿਣਾ ਕਦੇ ਵੀ ਗੁਰੂ ਸਾਹਿਬ ਇਹੋ ਜਿਹਾ ਸਮਾਂ ਨਾਲ ਲਿਆਉਣ ਵੀ ਉਥੋਂ ਬੇਮਕ ਹੋ ਜੀਗੇ ਤੇ ਫਿਰ ਮੈਂ ਕਹਿਣਾ ਹੁੰਨਾ ਜੀ ਇਦਾਂ ਦਾ ਸਮਾਂ ਆਵੇ ਸਤਪੁਰਜੀ ਫਿਰ ਉਦਾਂ ਹੀ ਸਮਾਂ ਖਤਮ ਕਰ ਦੇ। ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਉਹ ਸਿੰਘ ਸਾਹਿਬਾਨ ਦੇ ਵਿਲੇ ਹੋਣ ਤੋਂ ਬਾਅਦ ਤੱਕ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਲਖਬੀਰ ਸਿੰਘ ਜੀ ਦਾ ਇੱਕ ਫੇਸਬੁੱਕ ਦੇ ਉੱਤੇ ਆ ਮੈਸੇਜ ਪਿਆ ਉਸ ਮੈਸੇਜ ਦੇ ਵਿੱਚ ਉਹਨਾਂ ਨੇ ਇੱਕ ਅਖੀਰ ਦੇ ਵਿੱਚ ਜਿਹੜੀ ਗੱਲ ਲਿਖੀ ਆ ਉਹ ਗੱਲ ਮੈਂ ਸਮਝਦਾ ਸੀ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਕਾਲ ਤੱਕ ਸਾਡੇ ਜਥੇਦਾਰ ਕਹਿ ਰਹੇ ਆ ਕਿ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮੰਤ ਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਪਈ ਇਹ ਸਿੰਘ ਸਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਕੀ ਦੋਸਤੀ ਹਾਦ। ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ ਉਦੋਂ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖ ਕੇ ਮੈਨੂੰ ਫਾਰਕ ਕੀਤਾ ਜਾਵੇ। ਇੱਕ ਮੈਂ ਤੁਹਾਡੇ ਮਾਧਿਅਮ ਸਾਨੀ ਕਹਿਣਾ ਚਾਹਣਾ ਇਹ ਉਸ ਉਹਨਾਂ ਦੇ ਕਹਿਣ ਦਾ ਸਤਕਾਰ ਆ ਕਿ ਨੈਤਿਕ ਤੌਰ ਤੇ ਮੈਂ ਮਹਿਸੂਸ ਕਰਦਾ ਕਿ ਜੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਆ ਤੇ ਭਾਵੇਂ ਐਗਜ਼ੈਕਟਿਵ 14 ਮੈਂਬਰ ਨਾਲ ਵੀ ਸੀ ਤੇ ਉਸ ਦਿਨ ਜਿਹੜਾ ਇੱਥੇ ਡਿਸਕਸ਼ਨ ਹੋਈ 1.5 ਘੰਟਾ ਉਹ ਲਗਾਤਾਰ 1.5 ਘੰਟੇ ਦੇ ਵਿੱਚ ਖੁੱਲਾ ਸਮਾਂ ਸਾਰਿਆਂ ਨੂੰ ਦਿੱਤਾ ਗਿਆ ਸੀ ਤਾਂ ਕਿ ਕਿਸੇ ਦੇ ਕੋਈ ਵਿਚਾਰ ਜਿਹੜੇ ਆ ਉਹ ਰਹਿ ਨਾ ਜਾਣ ਸਮੂਹਿਕ ਤੌਰ ਤੇ ਪ੍ਰਧਾਨ ਕਿਉਂਕਿ ਮੁਖ ਹੁੰਦਾ ਤੇ ਮੈਂ ਉਸ ਆਦਬ ਤੇ ਸਤਕਾਰ ਤਹਿਤ ਇਸ ਪ੍ਰਧਾਨ ਕੀ ਅਹੁਦੇ ਤੋਂ ਤਰੰਤ ਤਸ਼ੀਫਾ ਦਿੰਦਾ ਗੁਰੂ ਸਾਹਿਬ ਕਿਰਪਾ ਕਰਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਆ ਔਰ ਅਕਾਲ ਤਖਤ ਸਿੱਖਾਂ ਦਾ ਸਰਮੌਰ ਤਖਤ ਜਿੱਥੋਂ ਕੋਈ ਵੀ ਸਿਕਮੁਨਕਰ ਨਹੀਂ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਤਖਤ ਸਾਹਿਬ ਦੀ ਥਾਪੂ ਜਥੇਬੰਦੀ ਆ ਸਮਾਂ ਬਹੁਤ ਗੰਭੀਰ ਚੱਲ ਰਿਹਾ ਸਰਕਾਰਾਂ ਦੇ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਬੜੇ ਯਤਨ ਆ ਕਿ ਇਹਨਾਂ ਜਥੇਬੰਦੀਆਂ ਨੂੰ ਕਿਵੇਂ ਕਮਜ਼ੋਰ ਕੀਤਾ ਜਾਵੇ ਮੈਂ ਖਾਲਸਾ ਪੰਥ ਨੂੰ ਫਿਰ ਦੁਬਾਰਾ ਨਿਮਰਤਾ ਸਹਿਤ ਬੇਨਤੀ ਕਰਦਾ ਧਾਮੀ ਵਰਗਾ ਆਊਗਾ ਚਲਿਆ ਜਾਊਗਾ ਜਥੇਬੰਦੀਆਂ ਹਮੇਸ਼ਾ ਬਾਸਤੇ ਰਹਿਣੀਆਂ ਜੇ ਜਥੇਬੰਦੀਆਂ ਕਮਜ਼ੋਰ ਹੋ ਗਈਆਂ ਤੇ ਫੇਰ ਭਾਈ ਮਨੁੱਖ ਵੀ ਬੌਨੇ ਹੋ ਜਾਣਗੇ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ ਦੂਸਰੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਤੁਹਾਡੇ ਸਵਾਲ ਜਵਾਬ ਜਿਹੜੇ ਆ ਆ ਇਹਦੇ ਵਿੱਚ ਹੀ ਦੇ ਦੱਤੇ ਆ ਤੇ ਕਈ ਵਾਰੀ ਹੁੰਦਾ ਕੀ ਆ ਕਿ ਆਪਾਂ ਐਸੇ ਇਲਜਾਜ਼ ਦੇ ਵਿੱਚ ਪੈ ਜਾਂਦੇ ਆ ਜਿਹੜੀ ਗੱਲ ਬੁਲਾਰੇ ਨੇ ਕਹਿਣੀ ਹੁੰਦੀ ਉਹ ਗੱਲ ਕਹਿ ਨਹੀਂ ਹੁੰਦੀ ਤੇ ਉਹ ਟੈਂਟ ਹੋਰ ਪਾਸੇ ਨੂੰ ਹੋ ਜਾਂਦੀ ਸੋ ਮੈਂ ਜਿਹੜੀਆਂ ਮੇਰੀਆਂ ਭਾਵਨਾਵਾਂ ਸੀ ਉਹ ਮੈਂ ਤੁਹਾਨੂੰ ਸਾਰੀਆਂ ਜ਼ਾਹਰ ਕਰਤੀਆਂ ਤੇ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਕਈਆਂ ਨਾਲ ਮੇਰੀ 1 ਟੂ 1 ਵੀ ਕਈਆਂ ਨਾਲ 1 ਟੂ 1 ਨਹੀਂ ਵੀ ਹੋਈ ਤੁਹਾਡਾ ਵੀ ਆਪਣਾ ਤਰਕ ਹੁੰਦਾ ਵੀ ਕੋਈ ਮਾੜੀ ਮੋਟੀ ਜਿਹੜੀ ਆ ਖਬਰ ਦਾ ਉਹ ਆਪਣੇ ਉਹਦੀ ਕਾਰਜਸ਼ੀਲ ਹੋ ਜਾਏ ਪਰ ਕਈ ਵਾਰੀ ਮੇਰੇ ਕੋ ਵੀ ਬਖਤ ਨਹੀਂ ਹੁੰਦਾ ਪਰ ਮੈਂ ਤੁਹਾਡਾ ਹਮੇਸ਼ਾ ਹੀ ਰਿਣੀ ਬੀ ਆ ਧੰਨਵਾਦ ਵੀ ਕਰਦਾ ਮੀਡੀਆ ਨੇ ਹਮੇਸ਼ਾ ਬਹੁਤ ਸਾਥ ਦਿੱਤਾ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਤੁਹਾਡਾ ਵੀ ਯੋਗਦਾਨ ਹੈ ਕਈ ਵਾਰੀ ਆਪਾਂ ਚਰਚਾਵਾਂ ਇਦਾਂ ਦੀਆਂ ਛੇੜ ਦਿੰਨੇ ਆ ਜਿਹੜੀਆਂ ਗੁਰੂ ਘਰ ਦੀਆਂ ਮਰਿਆਦਾਵ ਦੇ ਅਨੁਕੂਲ ਨਹੀਂ ਹੁੰਦੀਆਂ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਮਰਿਆਦਾਵਾਂ ਦਾ ਆਪਾਂ ਜੇ ਪਾਲਣਾ ਨਾ ਕਰਾਂਗੇ ਫਿਰ ਆਪਣੇ ਦੇ ਵੀ ਕਰਤਾਰ ਕੁਸ਼ੀ ਕਾਹ ਨੂੰ ਆਪਾਂ ਵੀ ਸਾਡੇ ਵਾਲੀ ਉਮਰਾਂ 'ਚ ਜਾਣਾ ਹੀ ਨਾ ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਤ ਸਾਹਿਬ ਜੀ ਦਾ ਸਨਮਾਨ ਕੀਤਾ ਆਪਣਾ ਸਿਵਾ ਦਿੱਤਾ ਇਹਨੂੰ ਪ੍ਰਵਾਨ ਕਰਨਾ ਹੌਸਲੀ ਇਹ ਮੈਂ ਉਹ ਸੋਚਣ ਕਿ ਇਹ ਸੀ ਇਹ ਮੈਂ ਮੈਂ ਪਹਿਲਾਂ ਗਵਦੀ ਅੰਮ੍ਰਿਤਪਾਲ ਅੰਮ੍ਰਿਤਪਾਲ ਮੈਂ ਪਹਿਲਾਂ ਕਿਹਾ ਸੀ ਮੈਂ ਇਸ ਬਾਤ ਚ ਨਹੀਂ ਪੈਣਾ ਮੈਂ ਆਪਣਾ ਅਸਤੀ ਭਾਜੀ ਡਾਇਆ ਅੰਤਰ ਕਮੇਟੀ ਨੂੰ ਦਿੱਤਾ ਕਿਉਂਕਿ ਅੰਤਰ ਕਮੇਟੀ ਦੇ ਅਹੁਦੇਦਾਰਾਂ ਨੂੰ ਲੈਣਾ ਪੜਦਾ ਇਹ ਹੁਣ ਉਹ ਸੋਚਣ ਨੂੰ ਨਹੀਂ ਕੀਤਾ